ਮੇਰਾ ਨਾਮ ਹਰਪ੍ਰੀਤ ਸਿੰਘ ਜੀ, ਬਾਇਓਫੈਕਟਰ ਕੰਪਨੀ ਪੰਜਾਬ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮੋਗਾ ਦੇ ਪਿੰਡ ਚੋਟੀਆਂ ਟੋਭਾ ਜੀ। ਅੱਜ ਸਾਡਾ ਆਪਣੇ ਸਾਡੇ ਜ਼ਿਮੀਂਦਾਰ ਭਰਾ ਸੰਦੀਪ ਸਿੰਘ ਜੀ ਜੀ ਜਿਨ੍ਹਾਂ ਦੇ ਅਸੀਂ ਨਾ ਡੈਮੋ ਲਗਾਇਆ ਸੀ ਆਲੂ ਤੇ ਜੀ, ਆਧਾਰ ਗੋਲਡ ਦਾ ਜੀ ਪਹਿਲਾਂ ਲਗਵਾਇਆ ਸੀ, ਬਾਅਦ ਚ ਇਹਨਾਂ ਕਹਾ ਸੰਪੂਰਨਾ ਦਾ ਸਪਰੇਅ ਕਰਾਇਆ ਸੀ ਤੇ ਉਸ ਤੋਂ ਬਾਅਦ ਕਰਾਇਆ ਪੈਂਟਾਜੀਆ ਜੀ। ਅੱਜ ਆਪਾਂ ਸੋ ਕਿਸਾਨ ਵੀਰ ਨਾਲ ਗੱਲ ਕਰਦੇ ਕਿ ਤੁਹਾਨੂੰ ਸਾਡੀ ਦਵਾਈਆਂ ਦਾ ਰਿਜ਼ਲਟ ਕਿੱਦਾਂ ਲੱਗਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ, ਆਪਾਂ ਤੁਹਾਡੇ ਡੈਮੋ ਲਗਾਏ ਸੀ ਆਧਾਰ ਗੋਲਡ ਦਾ ਜੀ, ਤੁਹਾਨੂੰ ਬਾਈ ਜੀ ਅੱਜ ਤੁਸੀਂ ਪਟਾਈ ਕਰ ਰਹੇ ਹੋ ਜੀ, ਤੁਹਾਨੂੰ ਕਿਵੇਂ ਰਿਜ਼ਲਟ ਲੱਗਾ ਜੀ?
ਹਾਂਜੀ, ਬਹੁਤ ਵਧੀਆ ਯਾਰ। ਹਾਂਜੀ ਹਾਂਜੀ, ਯਾਰ ਤੁਹਾਡੇ ਸਾਹਮਣੇ ਹੀ ਆ, ਦੇਖੋ ਜੀ।
ਤੁਹਾਨੂੰ ਆਲੂ ਸਾਈਜ਼ ਸਹੀ ਲੱਗਾ ਜੀ?
ਆਲੂ ਦਾ ਸਾਈਜ਼ ਪੂਰਾ ਵਧੀਆ।
ਆਲੂ ਸਾਈਜ਼ ਵਧੀਆ ਲੱਗਾ,
ਉਧਰ ਆਪਾਂ ਲਾਇਆ ਨਹੀਂ, ਉਧਰ ਨਾਲੋਂ ਫਰਕ ਆ ਬਹੁਤ।
ਹਲਕਾ ਲੱਗਾ ਜੀ, ਝਾੜ 'ਚ ਵੀ ਫਰਕ ਲੱਗਦਾ ਜੀ।
ਹਾਂਜੀ, ਝਾੜ 'ਚ ਵੀ ਫਰਕ ਆ, ਝਾੜ 'ਚ ਤਾਂ ਪੈਣਾ ਹੀ ਫਰਕ ਬਹੁਤ।
ਜੇ ਤੁਸੀਂ ਹਰੇਕ ਸਾਲ ਹੋਰ ਕੰਪਨੀਆਂ ਦਵਾਈਆਂ ਵਰਤਦੇ ਹੋ ਜੀ, ਤੇ ਜੋ ਪਿਛਲੇ ਸਾਲ ਤੁਸੀਂ ਪਟਾਈ ਕੀਤੀ ਤੇ ਇਸ ਸਾਲ ਤੁਸੀਂ ਪਟਾਈ ਕਰ ਰਹੇ ਹੋ, ਤੁਹਾਨੂੰ ਝਾੜ
ਪਿਛਲੀ ਸਾਲ ਨਾਲੋਂ ਐਤਕੀ ਬਿਹਤਰ ਆ ਝਾੜ, ਬਹੁਤ ਫਰਕ ਫਰਕ ਪੂਰਾ ਖੁਸ਼, ਪੂਰਾ ਖੁਸ਼।
ਫਰਕ ਲੱਗ ਰਿਹਾ ਝਾੜ 'ਚ ਜੀ? ਤੁਸੀਂ ਖੁਸ਼ ਹੋ ਸਾਡੀਆਂ ਦਵਾਈਆਂ ਤੋਂ ਜੀ? ਚਲੋ ਧੰਨਵਾਦ ਬਹੁਤ ਬਹੁਤ ਤੁਹਾਡਾ ਜੀ।
ਅੱਛਾ,
ਤੇ ਮਾੜੀ ਆਲੂ ਤੇ ਨਿਗਾਹ ਮਰਵਾ ਦਈਏ ਜੀ ਤੁਹਾਨੂੰ। ਵੇਖੋ ਜੋ ਪਟਾਈ ਕਰ ਰਹੇ ਕਿਸਾਨ ਵੀਰ ਅੱਜ ਆਪਣੀ, ਆਹ ਦੇਖੋ
ਆਲੂ ਦਾ ਪੂਰਾ ਸਾਈਜ਼ ਦਾ ਫਰਕ ਪਿਆ ਆਧਾਰ ਕੋਲ ਉਸ ਤੋਂ।
ਸਾਈਜ਼ ਸਾਰ ਆਲੂ ਇੱਕ ਪ੍ਰੋਪਰ ਸਾਈਜ਼ ਬਣਿਆ ਜੀ।